ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਸਵਾਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹੋਰ ਠੀਕ ਠਾਕ, ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਵਦੀਪ ਸਿੰਘ ਵੀਰੇ, ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਰਾਮਾ, ਮਾਛੀਕੇ, ਭਾਗੀਕੇ ਤੇ ਲਹਾਰਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8146911497।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ ਸੂਈ ਹੈ, 6 ਦੰਦ ਆ।
ਓਕੇ।
ਤੇ ਸੂਈ ਨੂੰ ਅੱਜ ਸਾਰਾ ਅਜੇ ਬਾਈ ਤੀਜਾ ਦਿਨ ਆ।
ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛਾ ਦੇਗੀ।
ਵੱਛਾ ਦੇਗੀ।
ਬਹੁਤ ਚੰਗਾ।
ਸੀਮਨ ਚੰਗਾ ਹੀ ਲੱਗਿਆ ਹੋਣਾ।
ਸੀਮਨ ਬਹੁਤ ਚੰਗਾ ਲੱਗਿਆ ਸੀ।
ਠੀਕ ਆ ਬਾਈ।
ਤੇ ਬਾਈ ਇਸ ਟਾਈਮ ਜਿਹਨੂੰ ਕਹਿ ਦਈਏ 26 ਕਿਲੋ ਐਨ ਤਿਆਰ।
ਬਾਈ ਸਫਾਈ ਦੇਖਣਾ ਲੇਵੇ ਦੀ।
ਹਾਂ, ਸਫਾਈਆਂ ਬਾਕੀ ਆ ਦੇਖੋ, ਫਿਕਸ ਆਰਡਰ ਆ, ਠੀਕ ਆ।
ਕੱਲੀ ਕੱਲੀ ਨਾੜ ਨਾ ਲੇਵੇ ਤਾਂ ਐ ਦੀਂਦੀ ਆ, ਚਾਰੇ ਥਣ ਇੱਕੋ ਜਿਹੇ, ਇੱਕੋ ਜਿਹੇ ਸਾਈਜ਼ ਦੇ, ਪੂਰੀ ਵਿੱਥੀ ਤੇ ਵੱਡੀ ਨਾੜ ਦੇਖੋ ਦੁੱਧ ਵਾਲੀ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ, ਬੜੀ ਸਫਾਈ ਆ ਲੇਵੇ ਦੀ।
ਤੇ ਦੁੱਧ 35 ਕਿਲੋ ਵੱਛੀ ਨੇ ਦੇਣਾ ਜੀ।
ਅਸਲ ਆਰਡਰ ਆ ਯਾਰ ਹਨਾ, ਨਾ ਟੁੱਟਵਾ ਜਮਾ ਦੁੱਧ ਆ ਨਿਰਾ।
ਹਾਂ, ਅਸਲ ਲੱਗਿਆ ਜੀ ਆ ਨਾ ਜਮਾਂ ਐਨ ਫਿਟਿੰਗ ਵਾਲਾ।
ਨਿਰਾ ਦੁੱਧ ਆ ਲੈ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ।
ਹਾਂਜੀ ਹਾਂਜੀ। ਬਾਕੀ ਬਰੀਡ ਕਿਸੇ ਨੇ ਤਿਆਰ ਕਰਨੀ ਹੈ ਜੀ, ਠੀਕ ਆ।
ਹਾਂਜੀ।
ਤਾਂ ਕਰਮ ਵਾਲੀ ਤੇ ਵੱਛਾ ਆ ਗਿਆ ਆ, ਵੱਛੀ ਹੁੰਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ
ਇਧਰੋਂ ਵੀ ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਕੱਦ, ਫੁੱਲ ਬਰੀਡ, ਫੁੱਲ ਭਲੀ ਵੀ ਕਹਿੰਦੇ ਬਾਈ।
ਹਾਂਜੀ ਹਾਂਜੀ।
ਤੋਰਾ ਚੈੱਕ ਕਰੋ, ਇੱਕ ਨੰਬਰ ਆ ਕਰਮਾ ਇਹਦਾ।
ਕੋਈ ਆਏ ਨਹੀਂ ਜੀ, ਵੱਛੀ ਬਹੁਤ ਚੰਗੀ ਹੈ ਨੇ।
ਸਹੀ ਗੱਲ ਆ ਬਾਈ, ਸੂਈ ਸਵਾਈ ਚੰਗੇ ਬੌਲੇ ਤੇ ਕਰਮ ਵਾਲੀ ਤਿਆਰ, ਦੁੱਧ ਵੀ ਚੰਗਾ ਪਾਊ ਕਹਿੰਦੇ ਬਾਈ।
ਹਾਂਜੀ ਹਾਂਜੀ।
ਫੇਸ ਫੂਸ ਬਾਹਲਾ ਪਿਆਰਾ ਕਰਮ ਵਾਲੀ।
ਫੇਸ ਵੀ ਬਹੁਤ ਚੰਗਾ ਜੀ, ਸਾਰੇ ਬਾਡੀ ਸਟਰਕਚਰ ਪੂਰਾ ਵਧੀਆ ਆਏ ਨੇ।
ਸਹੀ ਆ ਬਾਈ। ਕੀ ਮੁੱਲ ਆ ਭਰਾ ਜਾਇਜ਼
ਬਸ ਜੈ ਜੇ 1.35 ਦੀ ਦੇ ਦਾਂਗੇ ਯਾਰ, ਮਾਨ ਤਾਨ ਹੋ ਜੂ ਬਸ, ਜਮਾ ਜਾਇਜ਼ ਮੁੱਲ ਹੀ ਆ, ਕੋਈ ਬਾਹਲਾ ਨਹੀਂ, ਠੀਕ ਆ।
ਮਾਨਤਾਨ ਵਿੱਚੋਂ? ਜਮਾ ਜਾਇਜ਼ ਮੁੱਲ ਆ। ਹਾਂ, 1,35,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ।
ਹਾਂ, ਬਾਕੀ ਯਾਰ ਦੇਖ ਬਾਈ, ਬਈ ਆ ਡਿਜ਼ਾਈਨ ਲੱਗੇ ਵੇ ਆ, ਬੱਚਾ ਮੂਹਰੇ ਕਰਕੇ ਹੁਣ ਉਤਰਿਆ ਹੀ, ਠੀਕ ਆ, ਨਹੀਂ ਤਾਂ ਬਈ ਡਾਇਮੰਡ ਬੱਚਾ ਹੀ ਹੈ।
ਕਿਆ ਬਾਤ ਹੈ, ਸਹੀ ਗੱਲ ਹੈ ਬਈ। ਕਿਆ ਬਾਤ ਹੈ, ਡਾਇਮੰਡ ਹੀ ਹੈ ਬਾਈ। 2 ਨੰਬਰ ਵੈੜ ਕਿਹੜਾ ਸੂਆ ਜੀ?
2 ਨੰਬਰ ਤੇ ਬਾਈ ਇਹ ਦੂਜਾ ਸੂਆ ਸੂਈ ਆ।
ਓਕੇ।
ਤੇ ਬਾਈ ਇਹਦਾ ਬੱਚਾ ਹੈ ਨਹੀਂ, ਇਹਨੂੰ ਸੂਈ ਨੂੰ 1 ਮਹੀਨਾ ਯਾਨੀ ਕਿ 10 ਕੁ ਦਿਨ ਹੋ ਗਏ, ਠੀਕ ਆ।
ਓਕੇ ਬਾਈ, ਠੀਕ ਹੈ ਬਾਈ,
ਐਵੇਂ ਆਪਾਂ ਝੂਠ ਬੱਚਾ ਲਾ ਕੇ ਦੇ ਦਈਏ, ਉਹ ਗਲਤ ਗੱਲ ਆ, ਠੀਕ ਆ। ਤੇ ਦੁੱਧ ਇਸ ਟਾਈਮ 22 ਕਿਲੋ ਤਿਆਰ ਆ, ਨੈਟ ਜਮ, ਭਾਵੇਂ ਦੋ ਡੰਗ ਚੋਲੇ ਤਿੰਨ ਚੋਲੇ ਜਿਵੇਂ ਮਰਜ਼ੀ, ਆਪਾਂ ਆਪਣੇ ਘਰ ਦੀ ਫੁੱਲ ਗਾਰੰਟੀ ਹੈ।
ਸਹੀ ਹੈ ਬਾਈ। ਨੈਟ ਭਾਵੇਂ ਦੋ ਡੰਗ ਚੋਲੇ, ਕਿਆ ਬਾਤ ਆ ਬਾਈ। ਫੁੱਲ ਕੱਦ, ਫੁੱਲ ਵਜਨ, ਤੇ ਜਿਹੜੀ ਗੱਲ ਬਾਈ ਨੇ ਦੱਸੀ ਆ ਵੀ ਬੱਚਾ ਇਹਦਾ ਹੈ ਨਹੀਂਗਾ, ਚਲੋ ਕੋਈ ਨਹੀਂ।
ਹਾਂ,
ਤੇ ਬਿਊਟੀ ਚੈੱਕ ਕਰੋ ਬਾਈ, ਬਿਊਟੀਫੁੱਲ ਆ, ਢਾਂਚਾ ਵੀ ਕਮਾਲ ਦਾ।
ਬਿਊਟੀ ਬਾਈ ਢਾਂਗਾ ਬਹੁਤ ਵੱਡਾ ਗਾ, ਬੈੜ ਗਾਂ ਨੂੰ 1.5 ਲੱਖ ਦੀ ਆ।
ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਪਲੀ ਵੀ ਪੂਰੀ ਜਾਨ ਵਾਲੀ, ਡੱਬ ਪ੍ਰਿੰਟ, ਥਣ ਥੁਣ ਤਾਂ ਮੈਂ ਕਹਿੰਦਾ ਕਿਆ ਬਾਤ।
ਚੋਣ ਚਾਣ ਤਾਂ ਬਾਹਲਾ ਚੰਗਾ ਲੱਗਿਆ ਵਾ ਡਾਕਟਰ ਕਰਮਾਂ ਵਾਲੀ,
ਠੀਕ ਆ ਬਾਈ, ਚਵਾਈ ਚੁਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਵੱਡੇ ਢਾਂਚੇ 'ਚ ਆ ਗਈ ਹਨਾ।
ਬਹੁਤ ਵੱਡੇ ਢਾਂਚੇ ਬਾਹਲੀ ਚੰਗੀ ਆ।
ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਫਿਰ ਜਾਇਜ਼?
ਬਸ ਡਾਕਟਰ 95,000 ਦੀ ਦੇ ਦਾਂਗੇ।
ਜਮਾ ਜਾਇਜ਼ ਮੁੱਲ।
ਜਮਾ ਜਾਇਜ਼ ਮੁੱਲ ਆ, ਇੰਨੇ ਦੀ ਕੋਈ ਆ ਬਰੀਡ ਵਾਲੀ ਬੱਚੀ ਨਹੀਂ ਦਿੰਦਾ।
ਨਹੀਂ ਦਿੰਦਾ ਬਾਈ।
ਠੀਕ ਹੈ ਨਾ?
ਜਮਾ ਜਾਇਜ਼ ਮੁੱਲ ਆ, ਲੇਵਾ ਨੇੜ ਤੋਂ ਚੈੱਕ ਕਰ ਲਓ, ਢਿੱਲ ਢੁੱਲ ਬਹੁਤ ਪਈ ਆ, ਹਜੇ ਚਵਾਈ ਤੇ ਟਾਈਮ ਪਿਆ ਹੈਗਾ ਥੋੜਾ ਜਿਹਾ।
ਹਾਂਜੀ ਹਾਂਜੀ।
ਉਹਨੂੰ ਅਡਰ ਹੋਰ ਵੀ ਸੋਹਣਾ ਤਿਆਰ ਕਰ ਲਓ। ਥਣ ਥੁਣ ਬਾਹਲਾ ਚੰਗਾ ਲੱਗਿਆ।
ਥਣ ਤਾਂ ਬਾਹਲਾ ਨਜਾਇਜ਼ ਚੰਗਾ ਲੱਗਿਆ ਬੱਚੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਪ੍ਰਿੰਟ ਪ੍ਰਿੰਟ ਬਾਹਲੇ ਨਜਾਇਜ਼ ਚੰਗੇ ਆ ਬੈੜ ਨੂੰ।
ਸਹੀ ਗੱਲ ਆ ਬਾਈ।
ਮੂੰਹ ਮਾਂ ਦੇ ਛੋਟਾ ਐਨ ਪੂਰਾ।
ਸਹੀ ਗੱਲ ਆ।
ਹਾਂਜੀ।
ਜਿਵੇਂ ਬਰੀਡ ਤਿਆਰ ਕਰਨੀ ਆ, ਬੈੜ ਚੰਗੀ ਆ।
ਬਹੁਤ ਚੰਗੀ ਹੈ ਜੀ, ਬਹੁਤ।
ਤੇ ਨਗਸੀ ਕੋਲੇ ਬਹੁਤ।
ਗਾਂ ਨੂੰ ਵੀ ਵਾਧੇ ਵਾਲੀ ਹੈ ਜੀ।
ਸਹੀ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।